ਦੋਸਤੋ, ਜਿਸ ਵੇਲੇ ਪੰਜਾਬੀ ਫਿਲਮਾਂ ਵਿੱਚ ਜੋਗਰਾਜ ਗੱਗੂ ਗਿੱਲ ਅਤੇ ਵਰਿੰਦਰ ਵਰਗਿਆਂ ਦਾ ਦੌਰ ਚੱਲਦਾ ਸੀ, ਤਾਂ ਉਹਨਾਂ ਦਿਨਾਂ ਵਿੱਚ ਪੰਜਾਬੀ ਫਿਲਮ ਇੰਡਸਟਰੀ ਵਿੱਚ ਇੱਕ ਹੋਰ ਹਸਤੀ ਵੀ ਲੋਕਾਂ ਦੇ ਦਿਲਾਂ ਵਿੱਚ ਘਰ ਕਰ ਚੁੱਕੀ ਸੀ, ਜਿਸ ਦੀ ਖੂਬਸੂਰਤੀ ਦੇ ਲੋਕ ਦੀਵਾਨੇ ਹੋ ਗਏ ਸਨ। ਜਿਹੜੀ ਵੀ ਫਿਲਮ ਵਿੱਚ ਇਹ ਹੁਸਨਾਂ ਦੀ ਮਲਕਾ ਹੁੰਦੀ, ਉਹੀ ਫਿਲਮ ਸੁਪਰਹਿੱਟ ਹੋ ਜਾਂਦੀ ਸੀ। ਇੰਨੇ ਸਾਲ ਬੀਤਣ ਦੇ ਬਾਵਜੂਦ ਅੱਜ ਵੀ ਜਿਸ ਹੀਰੋਇਨ ਦਾ ਪੰਜਾਬੀ ਗਾਣਿਆਂ ਵਿੱਚ ਅਕਸਰ ਹੀ ਸਾਨੂੰ ਜ਼ਿਕਰ ਸੁਣਨ ਨੂੰ ਮਿਲਦਾ ਹੈ, ਸ਼ਾਇਦ ਹੀ ਕੋਈ ਹੋਰ ਅਜਿਹੀ ਫਿਲਮੀ ਹਸਤੀ ਹੋਵੇਗੀ ਜਿਸ ਨੂੰ ਇੰਨੇ ਚਿਰਾਂ ਬਾਅਦ ਵੀ ਲੋਕ ਭੁੱਲ ਨਹੀਂ ਸਕੇ। ਅਸੀਂ ਗੱਲ ਕਰ ਰਹੇ ਹਾਂ ਪੰਜਾਬੀ ਫਿਲਮਾਂ ਦੀ ਨੱਬੇਵੇਂ ਦਹਾਕੇ ਦੀ ਖੂਬਸੂਰਤ ਹੀਰੋਇਨ ਪ੍ਰੀਤੀ ਸਪਰੂ ਬਾਰੇ। ਕੌਣ ਸੀ ਪ੍ਰੀਤੀ ਸਪਰੂ? ਕੀ ਹੈ ਉਹਨਾਂ ਦਾ ਪਰਿਵਾਰਕ ਪਿਛੋਕੜ? ਅੱਜ ਕੱਲ੍ਹ ਉਹ ਕਿੱਥੇ ਰਹਿ ਰਹੇ ਹਨ? ਪ੍ਰੀਤੀ ਸਪਰੂ ਦਾ ਵਰਿੰਦਰ ਦੇ ਨਾਲ ਕੀ ਰਿਸ਼ਤਾ ਸੀ? ਪ੍ਰੀਤੀ ਸਪਰੂ ਦੀ ਜ਼ਿੰਦਗੀ ਦੀ ਪੂਰੀ ਕਹਾਣੀ ਅੱਜ ਦੀ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪ੍ਰੀਤੀ ਸਪਰੂ ਦਾ ਜਨਮ ਚੌਵੀ ਦਸੰਬਰ ਉੱਨੀ ਸੌ ਇਕਾਹਠ ਨੂੰ ਪਲੱਸ ਬੰਗਲਾ ਮੁੰਬਈ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਡੀ ਕੇ ਸਪਰੂ ਅਤੇ ਮਾਤਾ ਦਾ ਨਾਮ ਹੇਮਾਵਤੀ ਸਪਰੂ ਸੀ। ਪ੍ਰੀਤੀ ਦੇ ਮਾਤਾ-ਪਿਤਾ ਵੀ ਫਿਲਮੀ ਦੁਨੀਆ ਨਾਲ ਸੰਬੰਧ ਰੱਖਦੇ ਸਨ। ਉਹਨਾਂ ਦੀ ਮਾਤਾ ਹੇਮਾਵਤੀ ਸਪਰੂ ਫਿਲਮਾਂ ਦੇ ਵਿੱਚ ਬਹੁਤ ਮਸ਼ਹੂਰ ਹੀਰੋਇਨ ਸਨ ਤੇ ਪ੍ਰੀਤੀ ਸਪਰੂ ਦੇ ਪਿਤਾ ਡੀ ਕੇ ਸਪਰੂ ਨੇ ਵੀ ਸਾਢੇ ਤਿੰਨ ਸੌ ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ। ਪ੍ਰੀਤੀ ਸਪਰੂ ਦੇ ਭਰਾ ਤੇਜ ਸਪਰੂ ਨੇ ਵੀ ਫਿਲਮੀ ਦੁਨੀਆ ਵਿੱਚ ਚੰਗਾ ਨਾਮ ਖੱਟਿਆ। ਤੇਜ ਸਪਰੂ ਨੇ ਬਹੁਤ ਸਾਰੀਆਂ ਪੰਜਾਬੀ ਅਤੇ ਬਾਲੀਵੁੱਡ ਫਿਲਮਾਂ ਵਿੱਚ ਕੰਮ ਕੀਤਾ। ਪ੍ਰੀਤੀ ਸਪਰੂ ਦੀ ਇੱਕ ਭੈਣ ਰੀਮਾ ਰਕੇਸ਼ ਨਾਥ, ਉਸ ਨੇ ਬਹੁਤ ਸਾਰੀਆਂ ਫਿਲਮਾਂ ਲਿਖੀਆਂ ਸਨ, ਜਿਨ੍ਹਾਂ ਵਿੱਚ ਸਾਜਨ ਅਤੇ ਮੁਹੱਬਤ ਦੋ ਬਾਲੀਵੁੱਡ ਫਿਲਮਾਂ ਬਹੁਤ ਜ਼ਿਆਦਾ ਸੁਪਰਹਿੱਟ ਰਹੀਆਂ ਸਨ। ਪ੍ਰੀਤੀ ਸਪਰੂ ਦਾ ਪੂਰਾ ਨਾਮ ਪ੍ਰੀਤੀ ਸਪਰੂ ਆਹਲੂਵਾਲੀਆ ਹੈ, ਕਿਉਂਕਿ ਉਹਨਾਂ ਨੇ ਇੱਕ ਸਫਲ ਬਿਜ਼ਨਸਮੈਨ ਉਪਵਾਨ ਸੁਦਰਸ਼ਮ ਆਹਲੂਵਾਲੀਆ ਨਾਲ ਵਿਆਹ ਕਰਵਾ ਲਿਆ ਸੀ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਦੋ ਜੁੜਵੀਆਂ ਬੇਟੀਆਂ ਨੇ ਜਨਮ ਲਿਆ, ਜਿਨ੍ਹਾਂ ਦਾ ਨਾਮ ਰੀਆ ਤੇ ਰੀਨਾ ਰੱਖਿਆ ਗਿਆ। ਪ੍ਰੀਤੀ ਸਪਰੂ ਨੇ ਆਪਣੀ ਸਕੂਲੀ ਪੜ੍ਹਾਈ ਮੁੰਬਈ ਤੋਂ ਹੀ ਪੂਰੀ ਕੀਤੀ ਤੇ ਮਹਿਜ ਤੇਰਾਂ ਸਾਲ ਦੀ ਉਮਰ ਵਿੱਚ ਹੀ ਪ੍ਰੀਤੀ ਨੇ ਫਿਲਮੀ ਦੁਨੀਆ ਵਿੱਚ ਪੈਰ ਧਰ ਲਿਆ। ਉਹਨਾਂ ਦੀ ਪਹਿਲੀ ਫਿਲਮ ਉੱਨੀ ਸੌ ਉਨਾਸੀ ਦੇ ਵਿੱਚ ਆਈ, ਜਿਸ ਦਾ ਨਾਮ ਸੀ ਹਾਬਰੀ। ਇਸ ਫਿਲਮ ਵਿੱਚ ਮਿਥੁਨ ਚੱਕਰਵਰਤੀ ਮੇਨ ਹੀਰੋ ਸਨ। ਪ੍ਰੀਤੀ ਸਪਰੂ ਦੇ ਪੂਰੇ ਦਾ ਪੂਰਾ ਪਰਿਵਾਰ ਹੀ ਬਾਲੀਵੁੱਡ ਨਾਲ ਜੁੜਿਆ ਹੋਇਆ ਸੀ। ਘਰ ਵਿੱਚ ਜਿਸ ਵੀ ਬੱਚੇ ਦਾ ਜਨਮ ਹੁੰਦਾ, ਉਸ ਦਾ ਭਵਿੱਖ ਫਿਲਮਾਂ ਵਿੱਚ ਜਾਣਾ ਹੀ ਤੈਅ ਹੁੰਦਾ ਸੀ। ਅਦਾਕਾਰੀ ਦੇ ਨਾਲ-ਨਾਲ ਪ੍ਰੀਤੀ ਨੇ ਬਹੁਤ ਸਾਰੀਆਂ ਫਿਲਮਾਂ ਲਿਖੀਆਂ ਵੀ ਹਨ, ਜਿਨ੍ਹਾਂ ਵਿੱਚ ਜ਼ਮੀਨ ਆਸਮਾਨ ਫਿਲਮ ਸਭ ਤੋਂ ਸੁਪਰਹਿੱਟ ਰਹੀ। ਇਸ ਫਿਲਮ ਵਿੱਚ ਸ਼ਸ਼ੀ ਕਪੂਰ, ਸੰਜੇ ਦੱਤ, ਰੇਖਾ, ਅਨੀਤਾ ਰਾਜ ਵਰਗੇ ਵੱਡੇ ਬਾਲੀਵੁੱਡ ਸਿਤਾਰਿਆਂ ਨੇ ਕੰਮ ਕੀਤਾ ਸੀ। ਇਸ ਤੋਂ ਇਲਾਵਾ ਪ੍ਰੀਤੀ ਨੇ ਕਈ ਫਿਲਮਾਂ ਡਾਇਰੈਕਟ ਵੀ ਕੀਤੀਆਂ, ਜਿਨ੍ਹਾਂ ਵਿੱਚ ਪਹਿਲੀ ਫਿਲਮ ਕੁਰਬਾਨੀ ਜੱਟੀ ਦੀ ਸੀ। ਇਸ ਫਿਲਮ ਬਦਲੇ ਪ੍ਰੀਤੀ ਸਪਰੂ ਨੂੰ ਇੱਕ ਮਹਿਲਾ ਸ਼੍ਰੋਮਣੀ ਅਵਾਰਡ ਵੀ ਉੱਨੀ ਸੌ ਅਠਾਨਵੇਂ ਦੇ ਵਿੱਚ ਮਿਲਿਆ ਸੀ। ਇਹ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਜਦੋਂ ਕਿਸੇ ਔਰਤ ਨੇ ਕੋਈ ਫਿਲਮ ਡਾਇਰੈਕਟ ਕੀਤੀ ਹੋਵੇ। ਪ੍ਰੀਤੀ ਸਪਰੂ ਨੂੰ ਮਿਲੇ ਹੋਰ ਅਵਾਰਡਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੂੰ ਉੱਨੀ ਸੌ ਪਚਾਨਵੇਂ ਦੇ ਵਿੱਚ ਪੰਜਾਬ ਸਟੇਟ ਅਵਾਰਡ ਮਿਲਿਆ, ਇੱਕ ਰਤਨਾ ਅਵਾਰਡ ਮਿਲਿਆ। ਇਸ ਤੋਂ ਇਲਾਵਾ ਇੱਕ ਪੰਜਾਬੀ ਲੈਜੈਂਡ ਅਵਾਰਡ ਵੀ ਫਿਲਮਾਂ ਵਿੱਚ ਬਿਹਤਰੀਨ ਕਾਰਗੁਜ਼ਾਰੀ ਦੇ ਬਦਲੇ ਪ੍ਰੀਤੀ ਸਪਰੂ ਨੂੰ ਮਿਲਿਆ ਸੀ। ਇਹ ਅਵਾਰਡ ਭਾਰਤ ਦੇ ਰਾਸ਼ਟਰਪਤੀ ਪ੍ਰਣਬ ਮੁਖਰਜੀ ਵੱਲੋਂ ਉਹਨਾਂ ਨੂੰ ਦਿੱਤਾ ਗਿਆ। ਪ੍ਰੀਤੀ ਸਪਰੂ ਨੇ ਹਿੰਦੀ ਅਤੇ ਪੰਜਾਬੀ ਦੋਹਾਂ ਫਿਲਮਾਂ ਵਿੱਚ ਕੰਮ ਕੀਤਾ, ਪਰ ਜ਼ਿਆਦਾ ਪ੍ਰਸਿੱਧੀ ਅਤੇ ਜ਼ਿਆਦਾ ਪਸੰਦ ਉਹਨਾਂ ਨੂੰ ਪੰਜਾਬੀਆਂ ਨੇ ਕੀਤਾ। ਪ੍ਰੀਤੀ ਨੂੰ ਚਾਹੁਣ ਵਾਲੇ ਇਕੱਲੇ ਪੰਜਾਬ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਫੈਨ ਹਨ। ਪੰਜਾਬੀ ਫਿਲਮਾਂ ਵਿੱਚ ਪ੍ਰੀਤੀ ਸਪਰੂ ਦੀਆਂ ਲਵਾਰਿਸ, ਉੱਚਾ ਦਰ ਬਾਬੇ ਨਾਨਕ ਦਾ, ਸਰਪੰਚ, ਆਸਰਾ ਪਿਆਰ ਦਾ, ਨਿੰਮੋ, ਜਗੀਰਦਾਰ, ਜਿਗਰੀ ਯਾਰ, ਕੁਰਬਾਨੀ ਜੱਟੀ ਦੀ ਅਤੇ ਮਹਿੰਦੀ ਸ਼ਗਨਾਂ ਦੀ ਵਰਗੀਆਂ ਸੈਂਕੜੇ ਸੁਪਰਹਿੱਟ ਫਿਲਮਾਂ ਰਹੀਆਂ ਹਨ। ਜਿਸ ਵੇਲੇ ਪ੍ਰੀਤੀ ਸਪਰੂ ਦੀਆਂ ਵਰਿੰਦਰ ਦੇ ਨਾਲ ਫਿਲਮਾਂ ਆ ਰਹੀਆਂ ਸਨ ਤਾਂ ਪੰਜਾਬੀਆਂ ਨੇ ਇਸ ਜੋੜੀ ਨੂੰ ਬਹੁਤ ਪਸੰਦ ਕੀਤਾ ਸੀ। ਦੋਹਾਂ ਵੱਲੋਂ ਜਿਹੜੀ ਵੀ ਫਿਲਮ ਵਿੱਚ ਕੰਮ ਕੀਤਾ ਜਾਂਦਾ ਉਹੀ ਸੁਪਰਹਿੱਟ ਹੋ ਜਾਂਦੀ। ਪਰ ਫਿਰ ਅਚਾਨਕ ਇੱਕ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਵਰਿੰਦਰ ਦਾ ਕਤਲ ਹੋ ਜਾਂਦਾ ਹੈ। ਉਸ ਤੋਂ ਬਾਅਦ ਕੁਝ ਸਮੇਂ ਲਈ ਪ੍ਰੀਤੀ ਸਪਰੂ ਫਿਲਮੀ ਦੁਨੀਆ ਤੋਂ ਗਾਇਬ ਵੀ ਰਹੇ, ਪਰ ਫਿਰ ਦੁਬਾਰਾ ਉਹਨਾਂ ਨੇ ਇੱਕ ਦਮਦਾਰ ਵਾਪਸੀ ਕੀਤੀ। ਬੇਸ਼ੱਕ ਅੱਜ ਪ੍ਰੀਤੀ ਨੇ ਫਿਲਮੀ ਦੁਨੀਆ ਤੋਂ ਸੰਨਿਆਸ ਲੈ ਲਿਆ ਹੈ, ਪਰ ਫਿਰ ਵੀ ਉਹਨਾਂ ਨੂੰ ਚਾਹੁਣ ਵਾਲੇ ਲੱਖਾਂ ਵਿੱਚ ਹਨ। ਇਸੇ ਕਰਕੇ ਅੱਜ ਵੀ ਵੱਡੇ ਵੱਡੇ ਪੰਜਾਬੀ ਸਿੰਗਰਾਂ ਵੱਲੋਂ ਅਕਸਰ ਹੀ ਪ੍ਰੀਤੀ ਸਪਰੂ ਦਾ ਨਾਮ ਆਪਣੇ ਗਾਣਿਆਂ ਵਿੱਚ ਲਿਆ ਜਾਂਦਾ ਹੈ। ਸੋ ਦੋਸਤੋ, ਇਹ ਸੀ ਨੱਬੇਵੇਂ ਦਹਾਕੇ ਦੀ ਪੰਜਾਬੀ ਫਿਲਮਾਂ ਦੀ ਸਭ ਤੋਂ ਮਸ਼ਹੂਰ ਅਤੇ ਸਭ ਤੋਂ ਖੂਬਸੂਰਤ ਹੀਰੋਇਨ ਪ੍ਰੀਤੀ ਸਪਰੂ ਦੀ ਜ਼ਿੰਦਗੀ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ।